ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਨੇ ਜੀ ਹਰਪ੍ਰੀਤ ਕੌਰ,
ਸਰਕਾਰੀ ਹਾਈ ਸਕੂਲ ਭੋਲੇਕੇ ਤੋਂ।
ਭੋਲੇਕੇ ਤੋਂ। ਸਾਡੀਆਂ ਅੱਜ ਹੋ ਰਹੀ ਹੈ ਜੀ ਜ਼ੋਨਲ ਪੱਧਰ ਦੀ ਐਥਲੈਟਿਕਸ ਮੀਟ ਤੇ ਅੱਜ ਚੱਲ ਰਿਹਾ ਜੀ ਟੂਰਨਾਮੈਂਟ ਖੇਡਾਂ ਦੇ, ਜੰਪ, ਥਰੋਆਂ ਤੇ ਟਰੈਕ ਇਵੈਂਟ, ਤੇ ਸਾਡੀ ਲੱਗੀ ਆ ਜੀ ਟਰੈਕ ਤੇ ਡਿਊਟੀ। ਆਪਾਂ ਤੁਹਾਨੂੰ ਵਿਖਾਉਂਦੇ ਆ ਜੀ। ਪਹਿਲੋਂ ਇਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰੀਏ ਕਿ ਆਪਣੇ ਬੱਚਿਆਂ ਨੂੰ ਇਹ ਵਲੋਗ ਇਹੋ ਜਿਹੇ ਵਿਖਾਇਆ ਕਰੋ
ਤਾਂ ਜੋ ਨਸ਼ੇ ਵਾਲੀ ਸਾਈਡ ਤੋਂ ਹਟ ਕੇ ਬੱਚੇ ਖੇਡਾਂ ਵੱਲ ਧਿਆਨ ਦੇਣ, ਬੱਚਿਆਂ ਤੇ ਬੱਚਿਆਂ ਵਿੱਚ ਉਤਸ਼ਾਹ ਹੋਵੇ।
ਹਾਂਜੀ, ਤੇ ਸਿਹਤਾਂ ਉਹਨਾਂ ਦੀਆਂ ਠੀਕ ਰਹਿਣ। ਤੇ ਸਾਰੇ ਦੂਜੇ ਵਲੋਗ ਸਾਰੇ ਵੇਂਹਦੇ ਆ, ਲੇਕਿਨ ਇਹੋ ਜਿਹਾ ਜਿਹੜਾ ਮੋਟੀਵੇਸ਼ਨ ਵਾਲਾ ਵਲੋਗ ਉਹ ਬਹੁਤ ਘੱਟ ਵਿਖਾਉਂਦੇ ਆ। ਤੁਸੀਂ ਬੱਚਿਆਂ ਨੂੰ ਵਿਖਾਇਆ ਕਰੋ ਇਹੋ ਜਿਹੇ ਵਲੋਗ ਤਾਂ ਕਿ ਖੇਡਾਂ ਵਾਲੇ ਬੱਚੇ ਖੇਡਾਂ ਵਾਲੇ ਪਾਸੇ ਜਾਣ। ਤੇ ਹਾਂਜੀ
ਅੰਡਰ ਨਾਈਨਟੀਨ।
ਹਾਂਜੀ, ਇਹ ਹੈ ਜੀ ਸਾਡੇ ਗੁਰਮੀਤ ਸਿੰਘ ਜੀ।
ਅੰਡਰ ਨਾਈਨਟੀਨ।
ਕਾਕੇ, ਕੀ ਨਾਮ ਆ ਤੇਰਾ?
ਤੇ ਹਾਂਜੀ,
ਜਸਕਰਨਜੋਤ ਸਿੰਘ। ਸਕੂਲ ਦਾ ਨਾਮ ਵੀ ਲਿਖਾ ਦਿਓ।
ਇਹ ਇੱਕ ਮਿੰਟ ਸਰ।
ਹਾਂਜੀ,
ਪੰਦਰਾਂ ਸੌ ਅੰਡਰ ਨਾਈਨਟੀਨ ਪੰਦਰਾਂ ਸੌ ਮੀਟਰ ਨਾ।
ਪੰਦਰਾਂ ਸੌ ਮੀਟਰ ਅੰਡਰ ਨਾਈਨਟੀਨ।
ਪੰਦਰਾਂ ਸੌ ਮੀਟਰ ਅੰਡਰ ਨਾਈਨਟੀਨ।
ਹਾਂਜੀ ਹਾਂਜੀ
ਤੂੰ ਵੀ ਲਾਈ ਫਿਰ?
ਹਾਂਜੀ।
ਹਾਂ, ਨਹੀਂ, ਅੱਛਾ, ਸੈਕੰਡ ਤੇ ਥਰਡ ਕਿੱਥੇ ਆ?
ਬਹੁਤ ਥੱਲੇ ਆਉਂਦਾ ਮੁੰਡਾ।
ਅੱਛਾ,
ਥਰਡ ਆ ਰਿਹਾ ਜੇ ਪਿੱਛੇ।
ਫਸਟ
ਹਾਂਜੀ,
ਸੈਕਿੰਡ ਕਿਹੜਾ ਬੇਟਾ?
ਆ ਰਿਹਾ ਜੀ ਪੰਦਰਾਂ ਸੌ ਮੀਟਰ ਚੋਂ ਥਰਡ। ਤੇ ਵੇਖੋ ਸਕੂਲ ਦੂਜਾ ਇਹ ਕਾਲਾ ਅਫਗਾਨਾ ਸਰਕਾਰੀ ਕਾਲਾ ਕਾਲਾ ਅਫਗਾਨਾ ਕਾਲਜ ਹੈ ਜੀ, ਸਰਕਾਰੀ ਗੁਰੂ ਨਾਨਕ ਕਾਲਾ ਅਫਗਾਨਾ ਕਾਲਜ। ਇੱਥੇ ਹੋ ਰਿਹਾ ਜੀ ਐਥਲੈਟਿਕਸ ਮੀਟ। ਤੇ ਵੇਖੋ ਰੌਣਕਾਂ ਜੀ ਲਾਗੇ ਬੰਨੇ। ਆ ਇੱਧਰ ਚੱਲ ਰਿਹਾ ਹਾਈ ਜੰਪ, ਇੱਧਰ ਚੱਲ ਰਹੇ ਆ ਜੀ ਥਰੋਆਂ।
ਕੋਈ ਗੱਲ ਨਹੀਂ, ਬੱਕੀ ਚੜ ਗਈ ਆ।
ਤੇ ਸਾਡੀ ਲੱਗੀ ਆ ਟਰੈਕ ਤੇ ਡਿਊਟੀ, ਅਸੀਂ ਦੌੜਾਂ ਕਰਵਾ ਰਹੇ ਹਾਂ, ਮੈਂ ਤੇ ਹਰਪ੍ਰੀਤ ਕੌਰ ਜੀ। ਤੇ ਸਾਡੀਆਂ ਅਲੱਗ-ਅਲੱਗ ਸਭ ਦੀਆਂ ਡਿਊਟੀਆਂ ਲੱਗੀਆਂ। ਤੇ ਕੱਲ੍ਹ ਆ ਜੀ ਲੜਕੀਆਂ ਦਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਅੱਜ ਇਕੱਲੇ ਬੁਆਏਜ਼ ਆ, ਇਹ ਜ਼ੋਨਲ ਟੂਰਨਾਮੈਂਟ ਆ। ਇਸ ਤੋਂ ਬਾਅਦ ਡਿਸਟ੍ਰਿਕਟ ਹੋਵੇਗਾ, ਫਿਰ ਸਟੇਟ ਹੋਏਗੀ, ਫਿਰ ਨੈਸ਼ਨਲ ਹੋਏਗੀ। ਹਾਂਜੀ, ਆਹ ਵੇਖੋ ਜੀ, ਆਹ ਕਾਲਜ ਆ। ਤੇ ਬੱਚਿਆਂ ਨੂੰ ਇਹੋ ਜਿਹੀਆਂ ਵੀਡੀਓ ਵਿਖਾਇਆ ਕਰੋ ਤਾਂ ਕਿ ਬੱਚੇ ਖੇਡਾਂ ਵੱਲ ਪ੍ਰੇਰਿਤ ਹੋਣ ਤੇ ਨਸ਼ੇ ਪੱਤੇ ਨੂੰ ਛੱਡ ਕੇ ਖੇਡਾਂ ਵੱਲ ਜਾਣ, ਸਿਹਤ ਵੀ ਇਹਨਾਂ ਦੀ ਠੀਕ ਰਹੇ ਤੇ ਮਤਲਬ ਪੁਜੀਸ਼ਨਾਂ ਵੀ ਆਉਣ। ਠੀਕ ਹੈ ਜੀ। ਆਹ ਸਾਡੇ ਵੇਖੋ ਪੰਦਰਾਂ ਸੌ ਮੀਟਰ ਬੱਚੇ ਲਾ ਕੇ ਆਏ ਨੇ। ਸਾਡੀ ਇੱਥੇ ਡਿਊਟੀ ਉਹ ਹਰਪ੍ਰੀਤ ਕੌਰ ਹੁਣ ਜੀ ਲਿਖਣ ਡਏ ਆ ਉਹਨਾਂ ਦੀਆਂ ਪੁਜੀਸ਼ਨਾਂ। ਤੇ ਹਾਂਜੀ ਹਰਪ੍ਰੀਤ, ਲਿਖ ਲਈਆਂ?
ਅਲੀਵਾਲ।
ਹਰਪ੍ਰੀਤ, ਲਿਖ ਲਈਆਂ ਪੋਜੀਸ਼ਨਾਂ ਇਹਨਾਂ ਦੀਆਂ?
ਹਾਂਜੀ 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 ਮੈਮ, ਲਿਖ ਰਹੀ ਹਾਂ।
ਹਾਂਜੀ, ਫਸਟ ਕਿਹੜਾ ਬੱਚਾ ਆਇਆ? ਸੈਕਿੰਡ
ਕੰਟੈਕਟ ਨੰਬਰ ਬੇਟਾ?
ਤੇ ਥਰਡ।
ਹਾਂਜੀ।
ਆਹ ਵੇਖੋ ਇੱਧਰ ਚੱਲ ਰਹੀ ਹੈ ਜੀ ਡਿਸਕਸ ਥਰੋ।
ਡਿਸਕਸ ਥਰੋ ਚੱਲ ਰਹੀ ਹੈ। ਇਹ ਨੇ ਜੀ ਮੈਡਮ ਰੁਪਿੰਦਰ ਕੌਰ ਜੀ ਸੀੜੇ ਤੋਂ, ਤੇ ਉਹ ਨੇ ਜੀ ਮੈਡਮ ਮਨਜੀਤ ਕੌਰ ਜੀ ਤਲਵੰਡੀ ਭਰਤ ਤੋਂ। ਹਾਂਜੀ, ਬਾਕੀ ਹੁਣ ਤਿੰਨ ਹੀ ਇਵੈਂਟ ਜੇ ਚੱਲਣ ਡਏ ਨੇ। ਪੰਦਰਾਂ ਸੌ ਮੀਟਰ ਲੱਗ ਕੇ ਰਹੀ ਆ ਤੇ ਆਹ ਚੱਲਣ ਡਿਆ ਜੀ ਲੌਂਗ ਜੰਪ। ਓਏ, ਗਾਲਾਂ ਨਹੀਂ ਕੱਢਣੀਆਂ ਪੁੱਤ। ਆ ਜੀ ਲੱਗਾ ਲੌਂਗ ਜੰਪ, ਲੱਗਾ ਮੁੰਡਾ ਲਾਉਣ। ਹਾਂਜੀ, ਚਲੋ ਠੀਕ ਹੈ ਜੀ, ਇੱਥੇ ਵਲੋਗ ਕਰਦੇ ਬੰਦ। ਕੱਲ ਫਿਰ ਤੁਹਾਨੂੰ ਵਿਖਾਵਾਂਗੇ, ਕੱਲ ਲੜਕੀਆਂ ਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਤੇ ਉਦੋਂ ਤੱਕ ਦਿਓ ਇਜਾਜ਼ਤ, ਕੱਲ ਫਿਰ ਨਵਾਂ ਵਲੋਗ ਬਣਾਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬੱਚਿਆਂ ਨੂੰ ਜ਼ਰੂਰ ਵਿਖਾਇਓ ਜੀ। Thank you ਸਭ ਦਾ ਜੀ।